ਚੈਨਲ Eye Punjab ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬਲਾਕ ਕਾਂਗਰਸ ਭੁੰਨਰਹੇੜੀ ਦੀ ਮੀਟਿੰਗ ਹਰਵੀਨ ਸਿੰਘ ਥਿੰਦ ਬਲਾਕ ਪ੍ਰਧਾਨ ਅਤੇ ਜੋਗਿੰਦਰ ਸਿੰਘ ਕਾਕੜਾ ਪ੍ਰਧਾਨ ਕਿਸਾਨ ਕਾਂਗਰਸ ਦੀ ਅਗਵਾਈ ਵਿੱਚ ਦੂਧਨ ਸਾਧਾ ਵਿਖੇ ਕੀਤੀ ਗਈ, ਜਿਸ ਵਿੱਚ ਹਲਕਾ ਸਨੌਰ ਦੇ ਇੰਚਾਰਜ ਹਰਿੰਦਰਪਾਲ ਸਿੰਘ ਹੈਰੀਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪੀਸੀਸੀ ਵੱਲੋਂ ਪਹੁੰਚੇ ਕੋਆਰਡੀਨੇਟਰ ਹਰਿੰਦਰਪਾਲ ਸਿੰਘ ਨਿੱਪੀ ਦਾ ਪਹਿਲੀ ਵਾਰ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਸਵਾਗਤ ਕੀਤਾ ਗਿਆ। ਮੀਟਿੰਗ ਦੇ ਮੁੱਖ ਏਜੰਡੇ ਬਾਰੇ ਹਰਿੰਦਰਪਾਲ ਸਿੰਘ ਹੈਰੀਮਾਨ ਨੇ 2027 ਲਈ ਕਮਰ ਕੱਸੇ ਕਰਨ ਦਾ ਹੋਕਾ ਦਿੰਦਿਆਂ ਵਿਸਤਾਰ ਨਾਲ ਦੱਸਿਆ ਕਿ ਬਲਾਕ ਲੈਵਲ ਤੇ 31 ਮੈਂਬਰ, ਮੰਡਲ ਲੈਵਲ ਤੇ 21 ਮੈਂਬਰੀ ਅਤੇ ਬੂਥ ਲੈਵਲ ਤੇ 21 ਮੈਂਬਰੀ ਕਮੇਟੀਆਂ ਬਣਾਈਆਂ ਜਾਣਗੀਆਂ, ਜੋ ਕਿ 30 ਜੂਨ ਤੱਕ ਮੁਕੰਮਲ ਕਰਕੇ ਪੀਸੀਸੀ ਨੂੰ ਭੇਜੀਆਂ ਜਾਣਗੀਆਂ। ਇਸ ਮੌਕੇ ਮਹੰਤ ਹਰਵਿੰਦਰ ਸਿੰਘ ਖਨੌੜਾ ਜ਼ਿਲ੍ਹਾ ਪ੍ਰਧਾਨ, ਅਸ਼ਵਨੀ ਬੱਤਾ ਬਲਾਕ ਪ੍ਰਧਾਨ ਸਨੌਰ, ਪਰਨਵ ਗੋਇਲ ਜ਼ਿਲ੍ਹਾ ਯੂਥ ਪ੍ਰਧਾਨ, ਮਹਿਕ ਗਰੇਵਾਲ director Punjab cooperative society, Jeet Singh Mirapur chairman, Narinder Kapoor, Charanjit ਜੱਜ ਬੀਐਲਏ, ਸਤਵਿੰਦਰ ਸਿੰਘ ਸ਼ੈਲੀ ਆਦਿ ਹਾਜ਼ਰ ਸਨ। ਦੇਵੀਗੜ੍ਹ ਤੋਂ ਵਿਜੇ ਕੁਮਾਰ ਸ਼ਰਮਾ ਦੀ ਰਿਪੋਰਟ।
ਦਿੱਲੀ ਵਾਲੇ ਲਾਰੇ ਆ ਕੇ ਪੰਜਾਬ ਨੂੰ ਲੁੱਟਣ ਲਈ ਬੈਠੇ ਨੇ। ਇਹ ਬਹੁਤ ਬਦਕਿਸਮਤੀ ਹੈ, ਇਹਨੂੰ ਰੋਕਣਾ ਪੈਣਾ। ਇਹ ਪੰਜਾਬ ਵਾਲੀਆਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਅਸੀਂ ਤਾਂ ਸਾਰੇ
ਸਾਡੇ ਪਾਰਟੀ ਦੇ ਅੱਗੇ ਹੋ ਕੇ ਲੜਾਈ ਲੜਦੇ ਨੇ। ਤੁਸੀਂ ਸਾਰੇ ਬੜੀ ਵੱਡੀ ਤਾਦਾਦ 'ਚ, ਮੇਰਾ ਖਿਆਲ ਤਾਂ ਕੋਈ ਇਹੋ ਜਿਹਾ ਚਿਹਰਾ ਜਿਹੜਾ ਸਾਹਮਣੇ ਬੈਠਾ ਹੈ ਕਿ ਜਿਹਨੂੰ ਆਪਾਂ ਰਾਤ ਕੱਲ੍ਹ ਜਾਂ ਪਰਸੋਂ ਫੋਨ ਕੀਤਾ ਨਾ ਆਇਆ ਹੋਵੇ। ਸਾਰੇ ਹੀ ਬੜੇ ਮਾਣ ਤੇ ਸਤਿਕਾਰ ਦੇ ਨਾਲ ਆਵਾਜ਼ ਮਾਰੀ ਹੈ ਤੇ ਤੁਸੀਂ ਸਾਰੇ ਭੱਜੇ ਆਏ ਹੋ ਔਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ।
ਨੂੰ ਲਾਮਬੰਦ ਕਰੋ, ਕਮੇਟੀਆਂ ਬਣਾਓ, ਉਹ ਮੈਂ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗਾ। ਲੇਕਿਨ ਇੱਕ ਚੀਜ਼ ਬਹੁਤ ਵਰਣਨਯੋਗ ਹੈ ਕਿ ਹਰਿੰਦਰਪਾਲ ਸਿੰਘ ਹੈਰੀ ਮਾਨ ਸਾਹਿਬ ਨੇ ਪਿਛਲੇ 6-7 ਸਾਲ ਦੇ ਵਿੱਚ, 8 ਸਾਲ 'ਚ ਦੋ ਟਰਮਾਂ ਜੋ ਇਸ ਇਲਾਕੇ ਦਾ ਵਿਕਾਸ ਕਰਾਇਆ ਹੈ ਜਾਂ ਲੋਕਾਂ ਤੋਂ ਹੈਰੀ ਮਾਨ ਸਾਹਿਬ ਨੇ ਜੋ ਪਿਆਰ ਖੱਟਿਆ ਹੈ, ਉਹ ਮੈਂ ਸਵੇਰ ਦੀ ਮੀਟਿੰਗ 'ਚ ਤੇ ਅੱਜ ਦੀ ਮੀਟਿੰਗ 'ਚ ਲੋਕਾਂ ਵੱਲੋਂ ਜੋ ਤੁਸੀਂ ਸੁਨੇਹੇ ਦੇ ਰਹੇ ਹੋ, ਉਹ ਸਾਫ਼ ਤਵਾਈ ਝਲਕ ਦੇ ਰਿਹਾ। ਚਾਹੇ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਗੁੰਮਰਾਹ ਹੋ ਕੇ ਆਮ ਪਾਰਟੀ ਨੂੰ ਵੋਟਾਂ ਪਾਈਆਂ ਔਰ ਸਾਡੀ ਕਾਂਗਰਸ ਪਾਰਟੀ ਦੀ ਨਮੋਸ਼ਨੀ ਹਾਰ ਹੋਈ, ਅਸੀਂ ਉਸ ਨੂੰ ਐਕਸੈਪਟ ਕੀਤਾ। ਲੇਕਿਨ ਅੱਗੋਂ ਜਦੋਂ ਲੋਕ ਸਭਾ ਚੋਣਾਂ ਆਈਆਂ ਤਾਂ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਸਾਹਿਬ ਨੇ ਲਾਮਬੰਦ ਹੋ ਕੇ ਘਰੋਂ ਘਰੀ ਜਾ ਕੇ ਜੋ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਜੀ ਬਣੇ ਨੇ, ਉਹਨਾਂ ਨਾਲ ਕੰਮ ਕਰਕੇ ਹਲਕਾ ਸਨੌਰ ਦੇ ਵਿੱਚੋਂ ਸਿਰਫ 4000 ਦੀ ਲੀਡ ਤੇ ਅਸੀਂ ਰਹਿ ਗਏ। ਉਹਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਨੇ ਸਾਰੀਆਂ ਜਿਹੜੀਆਂ ਆਪਣੀਆਂ ਨੂੰ ਲਾਮਬੰਦ ਕੀਤਾ ਹੈ।
ਸਾਡਾ ਜੋ ਬਲਾਕ ਪ੍ਰੈਜ਼ੀਡੈਂਟ ਹੈ ਹਰਵੀਰ ਸਿੰਘ ਥਿੰਦ, ਨੌਜਵਾਨ ਲੜਕਾ।
ਤਰ੍ਹਾਂ ਲੋਕ ਕਰਦੇ ਨੇ, 100-100 ਟਿੱਪਰ ਹੈ, ਵੱਡੀਆਂ ਵੱਡੀਆਂ ਪੋਕਲੈਨਾਂ ਨੇ। ਇਹ ਪਠਾਨ ਮਾਜਰਾ ਸਾਹਿਬ, ਤੁਹਾਡੇ ਤੋਂ ਲੋਕਾਂ ਨੇ ਹਿਸਾਬ ਮੰਗਣਾ। ਸਾਰੇ ਲੋਕ ਅੱਜ ਕੁਰਲਾਹਟ ਪਈ ਪਈ ਹੈ ਹਲਕੇ 'ਚ ਨਜਾਇਜ਼ ਮਾਈਨਿੰਗ ਦੀ। ਅਫਸਰਾਂ ਨੂੰ ਸ਼ਿਕਾਇਤਾਂ ਹੁੰਦੀਆਂ ਨੇ, ਪਰਚਾ ਨਹੀਂ ਹੋਣ ਦੇ ਰਹੇ ਅਫਸਰ। ਔਰ ਜੋ ਧਾਂਦਲੀਆਂ ਕੀਤੀਆਂ ਨੇ ਐਮਸੀ ਚੋਣਾਂ 'ਚ ਸਾਡੇ ਵਰਕਰਾਂ ਦੇ ਨਾਲ, ਉਹ ਵੀ ਤੁਹਾਨੂੰ ਕਿਸੇ ਤੋਂ ਗੁੱਝੀ ਗੱਲ ਨਹੀਂ ਹੈਗੀ। ਸਾਰਿਆਂ ਨੂੰ ਪਤਾ ਇਸ ਗੱਲਾਂ ਦਾ। ਔਰ ਅਸੀਂ ਕਹਿੰਦੇ ਹਾਂ ਕਿ ਤੁਸੀਂ ਜੋ ਕਰਨਾ ਕਰ ਲਓ, ਪਰ ਲੇਕਿਨ ਕਰੋ ਓਨਾ ਜਿੰਨਾ ਸਹਿ ਸਕਦੇ ਹੋ। ਬਾਅਦ ਚ ਨਾ ਫਿਰ ਕਿਹੋ ਕਿ ਹੁਣ ਧੱਕੇ ਹੋ ਰਹੇ ਨੇ। ਸੋ ਸਾਰੇ ਉਪਲੀ ਵਾਲੇ ਦਿਲਬਾਗ ਵੀਰ ਜੀ, ਪਿਆਰਾ ਸਿੰਘ ਜੀ, ਬਾਵਾ ਵੀਰ ਜੀ, ਸੁਰਿੰਦਰ ਵੀਰ ਜੀ, ਕੁਲਦੀਪ ਵੀਰ ਜੀ, ਸ਼ਮੀ ਹੈ, ਸਾਡੇ ਸਾਰੇ ਸ਼ੈਲੀ ਆ। ਇੱਕ ਬੰਦਾ ਯੋਧਾ ਖੜਾ ਹੋ ਬਈ ਜਰਾ, ਰਣਜੀਤ ਸਿੰਘ ਹੈ। ਮੈਂ ਜਿਹਦੀ ਗੱਲ ਕਰਨੀ ਚਾਹੁੰਦਾ ਸੀ ਕਿ ਇਹ ਬੰਦੇ ਨੇ ਭਰਿਆ ਮੇਲਾ ਛੱਡਿਆ। ਭਰਿਆ ਮੇਲਾ ਕੋਈ ਕੋਈ ਬੰਦਾ ਛੱਡਦਾ, ਰਹਿੰਦੇ ਸਾਲ ਸਾਰੇ ਆਉਂਦੇ ਨੇ। 2.5 ਸਾਲ ਸਰਕਾਰ ਦੇ ਰਹਿੰਦੇ ਸੀ, ਪਾਰਲੀਮੈਂਟ ਦਾ ਵੇਲੇ ਜੁਆਇਨ ਕਰ ਗਿਆ ਸੀ ਸਾਨੂੰ ਇਹ। ਇਹਦੇ ਨਾਂ ਤੇ ਤਾੜੀ ਮਾਰ ਦਿਓ। ਐਵੇਂ ਹੌਸਲਾ ਚਾਹੀਦਾ ਬੰਦੇ ਨੂੰ ਕਿ ਬੰਦਾ ਭਰਿਆ ਮੇਲਾ ਛੱਡ ਕੇ ਆਇਆ, ਉਹਨਾਂ ਦੀਆਂ ਨੀਤੀਆਂ ਨੂੰ ਪਸੰਦ ਨਹੀਂ ਕੀਤਾ। ਸਭ ਤੋਂ ਪਹਿਲਾਂ ਫੇਸਬੁੱਕ ਤੇ ਇਹ ਪਾਉਂਦਾ ਸੀ ਉਹਨਾਂ ਦੀਆਂ ਨੀਤੀਆਂ ਨੂੰ, ਪਰ ਜਦੋਂ ਪਤਾ ਲੱਗਿਆ ਕਿ ਇਹ ਸਾਰੇ ਗਦਾਰ ਨੇ, ਇਹ ਝੂਠ ਹੈ, ਖੁੱਲ੍ਹ ਕੇ ਵਿਰੋਧ ਕੀਤਾ ਔਰ ਸਾਡੇ ਨਾਲ ਸਾਰੇ ਸ਼ਰੇਆਮ ਹੋ ਕੇ ਚੱਲਿਆ। ਬੈਠੇ ਨੇ ਬੁੱਧਮਾਰ ਵਾਲੇ ਸੋਹਣ ਜੀ ਸਰਪੰਚ ਸਾਹਿਬ ਸਾਡੇ। ਮੈਂ ਇੱਕ ਇੱਕ ਬੰਦੇ ਨੂੰ ਬਾਏ
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਛੋਟੀ ਜਿਹੀ ਆਵਾਜ਼ ਤੇ ਸਾਰੇ ਪਹੁੰਚੇ ਹੋ। ਤੇ ਜਿਹੜੇ ਸਾਡੇ ਅੱਠ ਮੰਡਲ ਬਣਾਏ ਨੇ ਸਾਨੂੰ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਕਮੇਟੀਆਂ ਬਹੁਤ ਜਲਦੀ ਜਲਦੀ ਬਣਾ ਕੇ ਦੇਣ ਤੇ ਜਿਹੜੇ ਹਦਾਇਤਾਂ ਬਹੁਤ ਸਖਤ ਨੇ। ਤੇ ਉਸ ਤੋਂ ਬਾਅਦ ਜਿਵੇਂ ਵੀ ਕੋਈ ਪ੍ਰੋਗਰਾਮ ਹੋਵੇਗਾ ਪਿੰਡਾਂ 'ਚ, ਅਸੀਂ ਮੀਟਿੰਗਾਂ ਕਰਾਂਗੇ ਅੱਗੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆਪਣੀ 21 ਮੈਂਬਰੀ ਕਮੇਟੀ ਉਹਦੀ ਬਣਾਉਣੀ ਆ, ਆਪਣੀ ਮੰਡਲ ਕਮੇਟੀ ਬਣਾਉਣੀ ਹੈ ਪਿੰਡ ਪਿੰਡ ਦੀ, ਆਪਣਾ ਬੂਥ ਕਮੇਟੀ ਬਣਾਉਣੀ ਹੈ, ਮੰਡਲ ਕਮੇਟੀ ਕਿਉਂ ਬਣਾਉਣੀ ਹੈ, ਸਾਰੀ ਜਲਦ ਜਲਦ ਅਸੀਂ ਨਿਬੇੜ ਕੇ ਜਲਦੀ ਨਿਬੇੜ ਤੁਹਾਨੂੰ ਦੇਵਾਂਗੇ ਮਾਨ ਸਾਹਿਬ। ਤੇ ਉਸ ਤੋਂ ਬਾਅਦ ਜੋ ਤੁਹਾਡਾ ਅਗਲਾ ਪ੍ਰੋਗਰਾਮ ਹੋਵੇਗਾ, ਅਸੀਂ ਉਹ ਤੁਹਾਨੂੰ ਦੱਸ ਦਿਓ, ਅਸੀਂ ਉਹਦੇ ਨਾਲ ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਡਾ ਸਾਰੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਲ ਇੰਡੀਆ ਕਾਂਗਰਸ ਕਮੇਟੀ ਤੋਂ ਪ੍ਰੋਗਰਾਮ ਆਏ ਨੇ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕੋਆਰਡੀਨੇਟਰ ਅਪਾਇੰਟ ਕੀਤੇ ਨੇ ਸਾਰੇ 117 ਹਲਕਿਆਂ 'ਚ, ਜਿੱਥੇ ਅਸੀਂ ਆਪਣੇ ਜਥੇਬੰਦਕ ਜਿਹੜਾ ਢਾਂਚਾ ਸਾਡਾ ਪਾਰਟੀ ਦੀ ਆਰਗੇਨਾਈਜੇਸ਼ਨ ਦਾ, ਉਹ ਅਸੀਂ ਆਪਣਾ ਜ਼ਿਲ੍ਹਾ ਲੈਵਲ ਪਹਿਲਾਂ ਬਣੇ ਹੋਏ ਨੇ, ਬਲਾਕਸ ਬਣੇ ਹੋਏ ਨੇ। ਹੁਣ ਅਸੀਂ ਜਿਹੜੇ ਮੰਡਲ ਆਪਣਾ ਕਮੇਟੀਆਂ ਨੇ ਔਰ ਬੂਥ ਕਮੇਟੀਆਂ ਨੇ ਔਰ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਨੇ, ਇਹ ਤਿੰਨੋਂ ਅਸੀਂ ਬਣਾਉਣ ਜਾ ਰਹੇ ਹਾਂ। ਔਰ ਉਹਦੇ ਲਈ ਅਸੀਂ ਅੱਜ ਆਪਣੇ ਸਾਰੇ ਹਲਕੇ ਦੇ ਜਿਹੜੇ ਸਰਗਰਮ ਵਰਕਰ ਨੇ, ਉਹਨਾਂ ਨੂੰ ਅੱਜ ਉੱਥੇ ਬੁਲਾਇਆ ਸੀ ਔਰ ਉਹਨਾਂ ਨੂੰ ਦੱਸਿਆ ਕਿਵੇਂ ਬੂਥ ਕਮੇਟੀਆਂ ਬਣਾਉਣੀਆਂ ਨੇ। ਸਾਡਾ 30 ਤਰੀਕ ਤੱਕ ਇਹ ਸਾਰਾ ਢਾਂਚਾ ਮੁਕੰਮਲ ਕਰਕੇ ਅਸੀਂ ਪੀਸੀਸੀ ਨੂੰ ਭੇਜਣਾ ਔਰ ਉਹਨਾਂ ਨੇ ਫਿਰ ਦਿੱਲੀ ਸਾਰੇ ਇਹ ਵਰਕਰਾਂ ਨੂੰ।
ਅੱਜ ਕਿੱਥੇ ਕਿੱਥੇ ਹੋਈਆਂ ਨੇ ਮੀਟਿੰਗ?
ਅੱਜ ਪਹਿਲਾਂ ਸਨੌਰ ਬਲਾਕ ਹੋਇਆ, ਸਵੇਰੇ 9 ਵਜੇ ਤੋਂ 12 ਵਜੇ ਤੱਕ ਸਨੌਰ ਬਲਾਕ ਦੀ ਮੀਟਿੰਗ ਸੀ।
ਔਰ ਹੁਣ 4 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਮੀਟਿੰਗ ਜਿਹੜੀ ਸਾਡਾ ਭੁੰਨਰਹੇੜੀ ਬਲਾਕ ਹੈ, ਹੁਣ ਇਹਦੇ 'ਚ ਚੱਲ ਰਹੀ ਹੈ।
Okay sir, thank you.